ਹੁਸਨ ਜਵਾਨੀ ਮਾਪੇ ਵਿਕਦੇ ਨਹੀਂ ਦੁਕਾਨਾਂ ਤੇ। ਸੰਗਤ ਜੀ ਯਾਦ ਰੱਖਿਓ, ਇਹ ਤਿੰਨੇ ਚੀਜ਼ਾਂ ਸ਼ਾਇਰ ਨੇ ਸੱਚ ਲਿਖੀਆਂ ਨੇ। ਖੈਰ ਸੰਗਤ ਜੀ ਯਾਦ ਰੱਖੋ, ਇਹ ਚੀਜ਼ਾਂ ਦੁਕਾਨਾਂ ਦੇ ਉੱਪਰ ਮੁੱਲ ਨਹੀਂ ਮਿਲਦੀਆਂ, ਪਰ ਕਲਗੀਧਰ ਪਾਤਸ਼ਾਹ ਪ੍ਰੀਤਮ ਨੂੰ ਯਾਦ ਕਰੀਏ, ਉਹ ਦਾਨੀ ਪੁੱਤਰਾਂ ਦਾ ਦਾਨੀ ਬੜੇ ਨੇ ਜਗ ਤੇ ਦਾਨ ਕਰਦੇ ਦਸਮ ਪਾਤਸ਼ਾਹ ਜਾਂ ਦਾਨੀ ਕੋਈ ਤੱਕਿਆ ਨਾ, ਪਿਤਾ ਤੋਰ ਕੇ ਗੈਰਾਂ ਦੇ ਧਰਮ ਬਦਲੇ ਰੁਲਦੀ ਕਿਸੇ ਦੀ ਪੱਤ ਨੂੰ ਢੱਕਿਆ ਨਾ। ਬੜੇ ਰਾਹਾਂ ਦੇ ਵਿੱਚ ਤੂਫਾਨ ਆਏ, ਰਾਹੀ ਮੰਜ਼ਿਲ ਤੇ ਪਹੁੰਚਦਾ ਥੱਕਿਆ ਨਾ, ਚਾਰੇ ਪੁੱਤ ਹੀ ਦੇਸ਼ ਉੱਤੋਂ ਵਾਰ ਦਿੱਤੇ, ਕੋਲੇ ਇੱਕ ਵੀ ਨਿਸ਼ਾਨੀ ਨੂੰ ਰੱਖਿਆ ਨਾ। ਉਹ ਬਾਜਾਂ ਵਾਲੇ ਪ੍ਰੀਤਮ ਜੀ ਨੂੰ ਯਾਦ ਕਰੀਏ ਜਿਨ੍ਹਾਂ ਨੇ ਇਹ ਸਭ ਕੁਝ ਨਹੀਂ ਵੇਖਿਆ, ਖਾਲਸੇ ਦੀ ਆਣ ਸ਼ਾਨ ਦੇ ਵਾਸਤੇ ਆਪਣਾ ਸਭ ਕੁਝ ਵਾਰ ਦਿੱਤਾ। ਖੈਰ ਪਾਤਸ਼ਾਹ ਜੀ ਦੀ ਹਜ਼ੂਰੀ ਦੇ ਵਿੱਚ ਜੁੜ ਬੈਠੇ ਹੋ ਸਾਡੇ ਅਤੀ ਸਤਿਕਾਰਯੋਗ ਮਹਾਂਪੁਰਸ਼ ਸੱਚਖੰਡ ਵਾਸੀ ਸ਼੍ਰੀ ਮਾਨ ਸੰਤ ਬਾਬਾ ਅਮਰ ਸਿੰਘ ਜੀ ਸ਼ਹੀਦ Dhabsar ਵਾਲੇ, ਤਿੰਨਾਂ ਤੋਂ ਵਰਸਾਏ ਹੋਏ ਮਹਾਂਪੁਰਸ਼ ਜਥੇਦਾਰ ਸਿੰਘ ਸਾਹਿਬ ਸ਼੍ਰੀ ਮਾਨ ਸੰਤ ਬਾਬਾ ਦਰਸ਼ਨ ਸਿੰਘ ਜੀ Dhabsar ਵਾਲੇ ਮਹਾਂਪੁਰਸ਼ ਸਾਹਮਣੇ ਸਜੇ ਬੈਠੇ ਨੇ ਸਾਡੇ ਅਤੀ ਸਤਿਕਾਰਯੋਗ ਸਿੱਖ ਕੌਮ ਦਾ ਸਤਿਕਾਰਿਆ ਹੋਇਆ Kvishri jatha ਗਿਆਨੀ ਸੁਖਬੀਰ ਸਿੰਘ ਜੀ। ਪਾਤਸ਼ਾਹ ਜੀ ਦੀ ਬੜੀ ਹੀ ਕਿਰਪਾ, ਚੜ੍ਹਦੀ ਕਲਾ ਵਾਲਾ ਜਥਾ ਆਪ ਨਗਰ ਦੇ ਵੱਲੋਂ ਸਹਿਯੋਗ ਕਰਕੇ ਇੱਥੇ ਦੀਵਾਨਾਂ ਦੇ ਵਿੱਚ ਉਹਨਾਂ ਨੂੰ ਉਚੇਚੇ ਤੌਰ ਦੇ ਉੱਪਰ ਸੱਦ ਕਰਕੇ ਉਹਨਾਂ ਦੇ ਪਾਸੋਂ ਆਪ ਸੰਗਤਾਂ ਨੇ ਗੁਰ ਇਤਿਹਾਸ ਸਰਵਣ ਕਰਨਾ ਹੈ। ਖੈਰ ਸੰਗਤ ਜੀ ਜ਼ਿਆਦਾ ਸਮਾਂ ਨਹੀਂ ਲਵਾਂਗੇ, ਆਓ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਗਵਾਉਂਦੇ ਹੋਏ ਦੋਵੇਂ ਹੱਥ ਜੋੜੋ, ਕਰੋ ਕਲਗੀਧਰ ਪਾਤਸ਼ਾਹ ਜੀ ਨੂੰ ਯਾਦ ਅਤੇ ਗੱਜ ਕਰਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਬਾਜਾਂ ਵਾਲੇ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਚਿੱਤ ਜੋੜ ਕੇ ਰੱਖਿਓ। ਉਹ ਬਾਜਾਂ ਵਾਲੇ ਪ੍ਰੀਤਮ ਸ਼ਹਿਰ ਲਿਖਦਾ, ਨਾ ਕਹੂੰ ਅਬ ਕੀ ਨਾ ਕਹੂੰ ਤਬ ਕੀ, ਅਗਰ ਨਾ ਹੋਤੇ ਗੁਰੂ ਗੋਬਿੰਦ ਸਿੰਘ ਤੋਂ ਸੁੰਨਤ ਹੋਤੀ ਸਭ ਕੀ। ਉਹ ਬਾਜਾਂ ਵਾਲੇ ਪਾਤਸ਼ਾਹ ਜੀ ਨੇ ਜਿਨ੍ਹਾਂ ਨੇ ਆਪਣਾ ਸਭ ਕੁਝ ਖਾਲਸੇ ਦੀ ਆਣ ਸ਼ਾਨ ਵਾਸਤੇ ਵਾਰ ਦਿੱਤਾ, ਉਹਨਾਂ ਨੂੰ ਯਾਦ ਕਰੀਏ। ਛੋਟੀ ਜਿਹੀ ਰਚਨਾ ਸਾਂਝੀ ਕਰਨ ਲੱਗੇ ਆ ਕਿ ਨੀਲੇ ਦਿਆ ਸ਼ਾਹ ਅਸਵਾਰਾ, ਤੇਰੀਆਂ ਕਰਨੀਆਂ ਤੋਂ ਅਸੀਂ ਸਦਾ ਬਲਿਹਾਰੇ ਜਾਂਦੇ ਆ, ਤੇਰੇ ਵਰਗੇ ਚੋਰ ਕੋਈ ਹੋਰ ਕਰ ਨਹੀਂ ਸਕਦਾ। ਸਮਾਂ ਨਹੀਂ ਲੈਣਾ, ਆਓ ਜਰਾ ਸਰਵਣ ਕਰਿਓ ਜੇ ਪਿਆਰ ਦੇ ਨਾਲ। ਨੀਲੇ ਦਿਆ ਸ਼ਾਹ ਅਸਵਾਰਾ, ਤੇਰੀ ਕਰਨੀ ਤੋਂ ਬਲਿਹਾਰੇ।
ਨੀਲੇ ਦੇ ਸ਼ਾਹ ਅਸਵਾਰਾ, ਨੀਲੇ ਦੇ ਸ਼ਾਹ ਅਸਵਾਰਾ, ਤੇਰੀ ਕਰਨੀ ਤੋਂ ਬਲਿਹਾਰੇ, ਨੀਲੇ ਦੇ ਸ਼ਾਹ ਅਸਵਾਰਾ।
ਨੀਲੇ ਦੇ ਸ਼ਾਹ ਅਸਵਾਰਾ, ਨੀਲੇ ਦੇ ਸ਼ਾਹ ਅਸਵਾਰਾ, ਤੇਰੀ ਕਰਨੀ ਤੋਂ ਬਲਿਹਾਰੇ, ਨੀਲੇ ਦੇ ਸ਼ਾਹ ਅਸਵਾਰਾ।
ਨੌ ਸਾਲ ਦੀ ਉਮਰ ਨਿਆਣੀ, ਸਿਰ ਉੱਠਿਆ ਪਿਤਾ ਦਾ ਸਾਇਆ।
ਨੌ ਸਾਲ ਦੀ ਉਮਰ ਨਿਆਣੀ, ਸਿਰ ਉੱਠਿਆ ਪਿਤਾ ਦਾ ਸਾਇਆ।
ਇੱਕ ਸਿਰ ਦੀ ਦੇ ਕੁਰਬਾਨੀ, ਪੰਜਾਂ ਨੂੰ ਆਪ ਝਟਕਾਇਆ।
ਇੱਕ ਸਿਰ ਦੀ ਦੇ ਕੁਰਬਾਨੀ, ਪੰਜਾਂ ਨੂੰ ਆਪ ਝਟਕਾਇਆ।
ਸਿਰ ਲੈਣ ਦੇਣ ਦੇ ਦਾਤਾ, ਸਿਰ ਲੈਣ ਦੇਣ ਦੇ ਦਾਤਾ, ਦੁਨੀਆ ਤੋਂ ਕਾਜ ਨਿਆਰੇ,
ਨੀਲੇ ਦੇ ਸ਼ਾਹ ਅਸਵਾਰਾ, ਨੀਲੇ ਦੇ ਸ਼ਾਹ ਅਸਵਾਰਾ, ਤੇਰੀ ਕਰਨੀ ਤੋਂ ਬਲਿਹਾਰੇ, ਨੀਲੇ ਦੇ ਸ਼ਾਹ ਅਸਵਾਰਾ।
ਅੱਜ ਕਿਲਾ ਵੇਖ ਕੇ ਖਾਲੀ ਬੜੀ ਖੁਸ਼ੀ ਮਨਾਈ ਗੈਰਾਂ।
ਅੱਜ ਕਿਲਾ ਵੇਖ ਕੇ ਖਾਲੀ ਬੜੀ ਖੁਸ਼ੀ ਮਨਾਈ ਗੈਰਾਂ।
ਪਰਿਵਾਰ ਵਿਛੋੜਾ ਪਾਤਾ ਓ। ਪਰਿਵਾਰ ਵਿਛੋੜਾ ਪਾਤਾ ਸਰਸਾ ਦੀਆਂ ਖੂਨੀ ਲਹਿਰਾਂ।
ਪਰਵਾਰ ਵਿਛੋੜਾ ਪਾਤਾ ਸਰਸਾ ਦੀਆਂ ਖੂਨੀ ਲਹਿਰਾਂ।
ਮਾਂ ਗੁਜਰੀ ਦੇ ਨਾਲ ਤੁਰ ਗਏ ਓਏ, ਮਾਂ ਗੁਜਰੀ ਦੇ ਨਾਲ ਤੁਰ ਗਏ, ਵਿਛੜ ਗਏ ਰਾਜ ਦੁਲਾਰੇ। ਨੀਲੇ
ਨੀਲੇ ਦੇ ਸ਼ਾਹ ਅਸਵਾਰਾ, ਨੀਲੇ ਦੇ ਸ਼ਾਹ ਅਸਵਾਰਾ, ਤੇਰੀ ਕਰਨੀ ਤੋਂ ਬਲਿਹਾਰੇ, ਨੀਲੇ ਦੇ ਸ਼ਾਹ ਅਸਵਾਰਾ।
ਲਈ ਸਾਂਭ ਪੋਜੀਸ਼ਨ ਸ਼ੇਰਾ, ਹੁਣ ਛੇਤੀ ਕਰ ਲਓ ਤਿਆਰੀ।
ਆਓ ਲਈ ਸਾਂਭ ਪੋਜੀਸ਼ਨ ਸ਼ੇਰਾ, ਹੁਣ ਛੇਤੀ ਕਰ ਲਓ ਤਿਆਰੀ।
ਵੈਰੀ ਨੇ ਚੜ ਕੇ ਆਉਣਾ, ਲੱਖਾਂ ਦੀ ਗਿਣਤੀ ਪਾਰੀ।
ਵੈਰੀ ਨੇ ਚੜ ਕੇ ਆਉਣਾ, ਲੱਖਾਂ ਦੀ ਗਿਣਤੀ ਪਾਰੀ।
ਤੂੰ ਹੱਥੀਂ ਜਗ ਨੂੰ ਤੋਰੇ ਸੀ ਆਪਣੇ ਪੁੱਤਰ ਪਿਆਰੇ।
ਨੀਲੇ ਦੇ ਸ਼ਾਹ ਅਸਵਾਰਾ, ਨੀਲੇ ਦੇ ਸ਼ਾਹ ਅਸਵਾਰਾ, ਤੇਰੀ ਕਰਨੀ ਤੋਂ ਬਲਿਹਾਰੇ, ਨੀਲੇ ਦੇ ਸ਼ਾਹ ਅਸਵਾਰਾ।
ਗੁਰਨਾਮ ਲਿਖੀ ਜਾ ਪੜ ਕੇ ਤੂੰ ਜਰਨੈਲਾਂ ਦੀਆਂ ਵਾਰਾਂ।
ਗੁਰਨਾਮ ਲਿਖੀ ਜਾ ਪੜ ਗਇਓ ਹੋ, ਗੁਰਨਾਮ ਲਿਖੀ ਜਾ ਪੜ ਕੇ ਤੂੰ ਜਰਨੈਲਾਂ ਦੀਆਂ ਵਾਰਾਂ।
ਕੁੱਲ ਸੁਣਿਆ ਕਰੂ ਜਮਾਨਾ ਢਾਬ ਸਰੀਆਂ ਦੀਆਂ ਟਾਰਾਂ।
ਕੁੱਲ ਸੁਣਿਆ ਕਰੂ ਜਮਾਨਾ ਢਾਬ ਸਰੀਆਂ ਦੀਆਂ ਟਾਰਾਂ।
ਤੇ ਬੁੱਧੇ ਦੇ ਵਿੱਚ ਵਸਦੇ ਓ।
ਰੱਦੇ ਗੁੱਦੇ ਦੇ ਵਿੱਚ ਵਸਦੇ ਸਤਿਗੁਰ ਦੇ ਸ਼ਹਿਰ ਬੁਲਾਰੇ।
ਨੀਲੇ ਦੇ ਸ਼ਾਹ ਸਵਾਰਾ, ਨੀਲੇ ਦੇ ਸ਼ਾਹ ਸਵਾਰਾ, ਤੇਰੀ ਕਰਨੀ ਤੋਂ ਬਲਿਹਾਰੇ। ਨੀਲੇ ਦੇ ਸ਼ਾਹ ਸਵਾਰਾ।
ਨੀਲੇ ਦਿਆ ਸ਼ਾਹ ਅਸਵਾਰਾ ਤੇਰੀ ਕਰਨੀ ਤੋਂ ਬਲਿਹਾਰੇ। ਬਾਜਾਂ ਵਾਲੇ ਪਾਤਸ਼ਾਹ ਜੀ ਨੂੰ ਬੜੀ ਚੜ੍ਹਦੀ ਕਲਾ ਦੇ ਨਾਲ ਸਾਰੀ ਹੀ ਸਿੱਖ ਸੰਗਤ ਨੇ ਜਥੇ ਨੇ ਧਿਆਨ ਦੇ ਨਾਲ ਯਾਦ ਕੀਤਾ। ਪਾਤਸ਼ਾਹ ਜੀ ਕਿਰਪਾ ਕਰਨ, ਸਾਰੀ ਸਿੱਖ ਸੰਗਤ ਦੀ ਚੜ੍ਹਦੀ ਕਲਾ ਕਰਨ। ਆਓ ਹੁਣ ਪਿਆਰ ਦੇ ਨਾਲ, ਸਤਿਕਾਰ ਦੇ ਨਾਲ ਆਪਾਂ ਸਟੇਜ ਦੇ ਉੱਪਰ ਜੋ ਸਿੱਖ ਕੌਮ ਦਾ ਮਹਾਨ ਕਵੀਸ਼ਰ ਜਥਾ ਗਿਆਨੀ ਸੁਖਬੀਰ ਸਿੰਘ ਜੀ, ਪਾਤਸ਼ਾਹ ਜੀ ਦੀ ਕਿਰਪਾ, ਚੜ੍ਹਦੀ ਕਲਾ ਵਾਲਾ ਜਥਾ, ਮਹਾਂਪੁਰਸ਼ ਵੀ ਨਾਲ ਪਹੁੰਚੇ ਨੇ, ਮਹਾਂਪੁਰਸ਼ ਵੀ ਹਾਜ਼ਰੀ ਭਰ ਰਹੇ ਨੇ ਦੀਵਾਨ ਦੇ ਵਿੱਚ। ਆਓ ਸੰਗਤਾਂ ਨੇ ਵੀ ਬੜੀ ਚੜ੍ਹਦੀ ਕਲਾ ਦੇ ਨਾਲ ਇਸੇ ਤਰ੍ਹਾਂ ਦੀਵਾਨਾਂ ਦੇ ਅੰਦਰ ਹਾਜ਼ਰੀਆਂ ਭਰਨੀਆਂ। ਸਾਨੂੰ ਦੇਵੋ ਜੀ ਇਜਾਜ਼ਤ ਹੈ। ਝੁਕਾਓ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ ਨੂੰ ਸੀਸ, ਕਲਗੀਧਰ ਪਾਤਸ਼ਾਹ ਜੀ ਨੂੰ ਯਾਦ ਕਰਦੇ ਹੋਏ ਗੱਜ ਕਰਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।